ਅਵਤਾਰ ਚੰਦ ਈਓ ਆ, ਇਹਦਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ। ਇਹਦੇ ਤੇ ਬਹੁਤ ਹੀ ਜ਼ਿਆਦਾ ਪਹਿਲਾਂ ਵੀ ਕਈ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਹੈਗੀਆਂ ਘਪਲੇਬਾਜ਼ੀ ਦੇ ਜਿਹੜੇ ਇਲਜ਼ਾਮ ਆ, ਇਹਦੀਆਂ ਇਨਕੁਆਰੀਆਂ ਜਿਹੜੀਆਂ ਪੈਂਡਿੰਗ ਨੇ। ਤਾਂ ਇਹ ਇੱਥੇ ਜਿਹੜੇ ਇੱਥੇ ਦੀ ਭ੍ਰਿਸ਼ਟ ਸਾਡੀ ਐਮਐਲਏ ਹੈਗੀ ਆ, ਉਹ ਉਸ ਨੂੰ ਰਾਜਪੁਰੇ ਸਪੈਸ਼ਲ ਇਸ ਕੰਮ ਕਰਕੇ ਲੈ ਕੇ ਆਈ ਆ ਕਿ ਮੈਂ ਉਰੇ ਜਿਹੜੀ ਹੈਗੀ ਆ ਸ਼ਹਿਰ ਦੇ ਲੋਕਾਂ ਦੀ ਲੁੱਟ ਖਸੁੱਟ ਕਰਨੀ ਆ। ਇੱਥੇ ਤੱਕ ਨਹੀਂ ਕਿ ਇਹਨੂੰ ਅਲੱਗ ਤੌਰ ਤੇ ਬਨੂੜ ਦਾ ਵੀ ਚਾਰਜ ਦਿੱਤਾ, ਪੂਰੇ ਹਲਕੇ ਦਾ ਇਸ ਨੂੰ ਖੱਬੀ ਖਾਨ ਬੰਦਾ ਬਣਾਤਾ ਕਿ ਤੂੰ ਲੁੱਟ, ਚਾਹੇ ਬਨੂੜ ਚ ਲੁੱਟ, ਚਾਹੇ ਰਾਜਪੁਰੇ ਚ ਲੁੱਟ। ਸੋ ਇਹਨਾਂ ਨੇ ਨਜਾਇਜ਼ ਤੌਰ ਤੇ ਇਹ ਤੇ ਪ੍ਰੈਸ਼ਰ ਪਾ ਕੇ ਐਮਐਲਏ ਦੇ ਘਰ ਵਾਲੇ ਨੇ ਨਾਲ ਮਿਲ ਕੇ ਇਹ ਪਵਨ ਪਿੰਕਾ ਦੇ ਉੱਤੇ ਜਿਹੜਾ ਮੁਕੱਦਮਾ ਉਹ ਦਰਜ ਕੀ ਕਰਾ, ਗਲਤ ਤੌਰ ਤੇ ਜਿਹੜਾ ਦਰਜ ਆ ਉਹ ਕਰਾਇਆ। ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜਾ ਅਸੀਂ ਅੱਜ ਸਾਰਾ ਸ਼ਹਿਰ ਅਤੇ ਪੂਰੀ ਬਲਾਕ ਕਾਂਗਰਸ ਕਮੇਟੀ ਇੱਥੇ ਜਿਹੜੀ ਹੈ ਉਹ ਇਕੱਠੀ ਹੋਈ ਆ। ਮੇਰੇ ਦੋਏ ਪ੍ਰਧਾਨ ਬਨੂੜ ਦਾ ਤੇ ਰਾਜਪੁਰੇ ਤੋਂ ਇੱਥੇ ਹਾਜ਼ਰ ਨੇ, ਸਾਰੇ ਕੌਂਸਲਰ ਸਾਹਿਬਾਨ ਹਾਜ਼ਰ ਨੇ। ਤਾਂ ਉਹਦੇ ਪ੍ਰੋਟੈਸਟ 'ਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਠੀਕ ਹੈ, ਸਮਾਂ ਆਉਂਦਾ ਜਾਂਦਾ ਰਹਿੰਦਾ ਹੈਗਾ, ਕੋਈ ਗੱਲ ਨਹੀਂ, ਤੁਸੀਂ ਕਰ ਲਓ, ਕਰ ਲਓ ਤੁਸੀਂ, ਤਾਂ ਅਸੀਂ ਤਾਂ ਭੁਗਤ ਲਾਂਗੇ, ਪਰ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਹੈਗਾ। ਕਰ ਲਓ ਤੁਸੀਂ, ਤੁਹਾਡਾ ਥੋੜ੍ਹਾ ਸਮਾਂ ਹੀ ਰਹਿ ਗਿਆ। ਅੱਜ ਲੋਕ ਪਹਿਲਾਂ ਤੁਸੀਂ ਦੇਖਿਆ ਹੀ ਆ ਕਿ ਦਿੱਲੀ 'ਚ ਤੁਹਾਡਾ ਕੀ ਹਾਲ ਹੋਇਆ ਤੇ ਦਿੱਲੀ 'ਚ ਉੱਥੇ ਦੇ ਲੋਕਾਂ ਨੇ ਤੁਹਾਡੀ ਦੁਰਦਸ਼ਾ ਕਰਕੇ ਭੇਜੀ ਆ, ਔਰ ਪੰਜਾਬ 'ਚ ਵੀ ਤੁਹਾਡੀ ਦੁਰਦਸ਼ਾ ਹੋਏਗੀ। ਬਹੁਤ ਮਤਲਬ ਕਿ ਲੋਕ ਉਬਲੇ ਪਏ ਆ। ਸਮਾਂ ਆਉਣ ਤੋਂ ਤੁਸੀਂ ਦੇਖਿਓ ਕਿ ਇਹਨਾਂ ਨੂੰ ਕਿਵੇਂ ਲੋਕ ਗਲਾਂ 'ਚ ਰੱਸੇ ਪਾ ਪਾ ਕੇ ਘੜੀਸਦੇ ਆ। ਤਾਂ ਜੀ ਟੋਟਲ ਫੇਲ ਹੋ ਗਈ, ਟੋਟਲ ਸਿਸਟਮ ਪੰਜਾਬ ਦਾ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ ਕਲੈਪਸ ਹੋ ਗਿਆ। ਤੇ ਕਿਸਾਨਾਂ ਦੇ ਨਾਲ ਆਪ ਚੀਫ ਮਿਨਿਸਟਰ ਨੇ ਪਹਿਲਦਾਰੀ ਕਰਕੇ ਜਿਹੜੀ ਹੈਗੇ ਸੀ ਉਹਨਾਂ ਨੂੰ ਬੁਲਾਇਆ ਸੀ ਅਤੇ ਬੇਇੱਜ਼ਤ ਕਰਕੇ ਕਿਸਾਨਾਂ ਨੂੰ ਭੇਜਿਆ। ਅੱਜ ਥਾਂ ਥਾਂ ਤੇ ਜਿਹੜੇ ਕਿਸਾਨਾਂ ਦੇ ਲੀਡਰ ਸੀ ਉਹਨਾਂ ਨੂੰ ਇਹ ਪਕੜ ਪਕੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਘੇਰ ਰਹੇ ਹੈਗੇ ਆ। ਸੋ ਐਦਾਂ ਹੀ ਜਿਹੜਾ ਤਹਿਸੀਲਦਾਰਾਂ ਦੀ ਜਿਹੜੀ ਗੱਲ ਕਰਦੇ ਹੈਗੇ ਆ, ਤੇ ਤਹਿਸੀਲਦਾਰਾਂ ਤੋਂ ਤੁਹਾਨੂੰ ਲੋੜ ਹੀ ਨਹੀਂ ਹੈਗੀ, ਤੁਸੀਂ ਤਹਿਸੀਲਦਾਰਾਂ ਨੂੰ ਕਿਉਂ ਫੜਦੇ ਆ ਬਈ? ਤੁਸੀਂ ਐਮਐਲਏ ਨੂੰ ਫੜੋ, ਤੁਸੀਂ ਜਿਹੜੇ ਤੁਹਾਡੇ ਪੈਸੇ ਲੈ ਰਹੇ ਹੈਗੇ ਉੱਥੇ ਇਹਨਾਂ ਨੇ ਬੰਦੇ ਆਪਣੇ ਬਿਠਾਏ ਹੋਏ ਉੱਥੇ, ਰਜਿਸਟ੍ਰੇਸ਼ਨ ਜਿੱਥੋਂ ਹੁੰਦੀ ਆ ਰਜਿਸਟਰੀ ਦੀ, ਆਪਣੇ ਆਪਣੇ ਬੰਦੇ ਡਿਪਿਊਟ ਕੀਤੇ ਹੋਏ ਆ। ਯਾਰ ਲੋਹੜਾ ਆ ਗਿਆ ਇੱਥੇ ਕੁਛ ਦਿਨ ਪਹਿਲਾਂ ਸਾਡੇ ਇੱਕ ਬੰਦੇ ਨੇ ਸੌ ਗਜ਼ ਦੀ ਕਿਸੇ ਨੇ ਰਜਿਸਟਰੀ ਕਰਾਈ ਹੈ ਨਲਾਸ ਰੋਡ ਤੇ, ਅੱਸੀ ਹਜ਼ਾਰ ਰੁਪਇਆ ਉਹਦੇ ਤੋਂ ਮਤਲਬ ਕਿ ਲਿਆ ਗਿਆ। ਔਰ ਰੋਂਦਾ ਸੀ ਉਹ ਬੰਦਾ, ਦੱਸੋ ਤੁਸੀਂ, ਜਿਸ ਨੇ ਲੋਨ ਲੈ ਕੇ ਇੱਕ ਪਲਾਟ ਲੈ ਕੇ ਆਪਣਾ ਉੱਥੋਂ ਪਲਾਟ ਲਿਆ, ਉਹਦੀ ਮਤਲਬ ਕਿ ਰਜਿਸਟਰੀ ਕਰਾਉਣ ਵਾਸਤੇ ਅੱਸੀ ਹਜ਼ਾਰ ਰੁਪਇਆ ਤਹਿਸੀਲ ਦੇ ਵਿੱਚ ਦੇਣਾ ਪਿਆ। ਹਰ ਰਜਿਸਟਰੀ ਦੇ ਪੂਰੇ ਸੌਦੇਬਾਜ਼ੀਆਂ ਹੋਈਆਂ ਵੀਆਂ, ਹਰ ਰਜਿਸਟਰੀ ਦੇ ਜਿਹੜੇ ਪੈਸੇ ਆ ਉਹ ਲਏ ਜਾਂਦੇ ਆ। ਜਦੋਂ ਉੱਪਰੋਂ ਲੁੱਟ ਹੁੰਦੀ ਆ ਤੇ ਫਿਰ ਜਦੋਂ ਲੋਕ ਕਰ ਲਾਂਦੇ ਆ ਤਾਂ ਹੁਣ ਚੱਕ ਕੇ ਤਹਿਸੀਲਦਾਰ, ਤੁਸੀਂ ਤਹਿਸੀਲਦਾਰਾਂ ਨੂੰ ਮੈਂ ਨਹੀਂ ਕਹਿੰਦਾ, ਮੈਂ ਉਹਨਾਂ ਦੇ ਹੱਕ 'ਚ ਨਹੀਂ ਹਾਂ ਕਿ ਉਹ ਠੀਕ ਕਰ ਰਹੇ ਹੈਗੇ ਆ, ਪਰ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਅੱਜ ਫਿਰ ਤੁਸੀਂ ਕਿਉਂ ਹੜਤਾਲਾਂ ਤੇ ਜਾਂਦੇ, ਇਹਨਾਂ ਦੀ ਗੱਲ ਨਾ ਮੰਨੋ, ਤੁਸੀਂ ਲੋਕਾਂ ਨੂੰ ਰਾਹਤ ਦਿਓ ਤੁਸੀਂ। ਤੇ ਇਸ ਇਸੀ ਤਹਿਸੀਲ ਦੇ ਵਿੱਚ ਤੁਹਾਡੇ ਪਤਾ ਹੀ ਸੀਗਾ ਕਿ ਹਰਦਿਆਲ ਸਿੰਘ ਨੇ ਕੁਲਦੀਪ ਸਿੰਘ ਤਹਿਸੀਲਦਾਰ ਦਾ ਕੀ ਹਾਲ ਕੀਤਾ ਸੀ। ਇੱਥੇ ਇੱਕ ਨਫਰੀ ਹੁੰਦਾ ਸੀ ਤਹਿਸੀਲਦਾਰ, ਉਸ ਨੂੰ ਮੈਂ ਕਿਵੇਂ ਘੜੀਸ ਕੇ ਮਤਲਬ ਕਿ ਇਹਦਾ ਵੀ ਜਿਹੜਾ ਹੈਗਾ ਤਹਿਸੀਲ ਕੰਪਲੈਕਸ ਚੋਂ ਬਾਹਰ ਲੈ ਕੇ ਆਇਆ ਸੀ।
ਦੇਖੋ ਜੀ, ਚਾਹੇ ਆਂਟੀਆਂ ਨੇ, ਚਾਹੇ ਕੋਈ ਅੰਕਲ ਨੇ, ਇਹ ਸਾਰਾ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਤੋਂ। ਔਰ ਅਜੇ ਮਿੱਤਲ, ਪਤਾ ਤੁਹਾਨੂੰ, ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਛੱਡੋ, ਪਰ ਤੁਸੀਂ ਉਹ ਬੰਦੇ ਨੂੰ ਲੰਮਾ ਪਾਓ। ਜੇ ਉਹ ਨਾ ਅਜੇ ਮਿੱਤਲ ਦਾ ਨਾਮ ਨਾਮ ਲਵੇ, ਮੈਂ ਰਾਜਨੀਤੀ ਛੱਡ ਦਾਂਗਾ। ਹੋਰ ਦੱਸੋ ਤੁਸੀਂ, ਮੈਨੂੰ ਤਾਂ ਸਾਰਾ ਪਤਾ ਹੈਗਾ ਕਿੱਥੋਂ ਕਿੱਥੋਂ ਪੈਸਾ ਲੈ ਰਹੇ ਹੈਗੇ ਆ। ਯਾਰ, ਸਾਡੇ ਤਿੰਨ ਬੱਚੇ ਹੁਣ ਬਨੂੜ 'ਚ ਮਰੇ ਹੈਗੇ ਆ, ਵੀ ਉੱਥੇ ਦਾ ਐਸਐਚਓ ਕੀ ਕਰਦਾ? ਉਹ ਆਪ ਹੀ ਜੱਜ ਬਣਿਆ ਹੋਇਆ, ਆਪ ਹੀ ਥਾਣੇਦਾਰ ਬਣਿਆ ਹੋਇਆ, ਆਪ ਹੀ ਵਕੀਲ ਬਣਿਆ ਹੋਇਆ, ਆਪ ਹੀ ਪਟਵਾਰੀ, ਸਾਰਾ ਕੁਝ ਆਪ ਹੀ ਕਰਦਾ ਉਹ। ਦੱਸੋ ਤੁਸੀਂ, ਤੇ ਉੱਥੇ ਜ਼ਮੀਨਾਂ ਦੇ ਉੱਤੇ ਲੋਕਾਂ ਦੇ ਉੱਤੇ ਕਬਜ਼ੇ ਕਰਾਉਣ ਲੱਗਿਆ ਹੋਇਆ। ਜਿਹੜਾ ਕੰਮ ਪਟਵਾਰੀ ਦਾ ਕਰਨਾ ਹੁੰਦਾ, ਉਹ ਐਸਐਚਓ ਕਰ ਰਿਹਾ ਹੈਗਾ। ਤੇ ਐਦਾਂ ਹੀ ਜਿਹੜਾ ਅ, ਬਾਕੀ ਦੇ ਜਿਹੜੇ ਅ, ਕੰਮ ਕਰਨ ਵਾਲੇ ਆ, ਉਹ ਕਰ ਨਹੀਂ ਰਹੇ। ਫਿਰ ਲੋਕ ਤਾਂ ਮਰਨਗੇ ਹੀ, ਹੋਰ ਕੀ ਕਰਨਗੇ ਦੱਸੋ ਤੁਸੀਂ? ਲੋਕਾਂ ਦੇ ਬੱਚੇ ਵੀ ਮਰ ਰਹੇ ਹੈਗੇ ਆ।